ਦੀ ਗੇਅਰਾਂ 'ਚ PTO ਕੰਮ ਕਰਦੀ ਆ, ਚਾਹੇ ਰਿਵਰਸ ਹੋਵੇ ਚਾਹੇ ਗੇਅਰਾਂ 'ਚ ਹੋਵੇ। ਆਓ ਗੱਲਬਾਤ ਕਰਦੇ ਆ। ਗੇਅਰ ਨੂੰ ਸ਼ਿਫਟ ਕਰਦਾ। ਜਦੋਂ ਮੰਨ ਲਓ ਤੁਸੀਂ ਹੁਣ ਲਾਈਵ PTO ਕਰਦੇ ਹੋ, ਸਿੱਧਾ ਚਲਾਉਂਦੇ ਹੋ, ਤਾਂ ਇਧਰੋਂ ਲੀਵਰ ਆਪਣਾ ਗਾਂਹ ਨੂੰ ਕਰਦੇ ਹੋ ਤੁਸੀਂ। ਆਹ ਦੇਖੋ, ਇੱਧਰ ਜਦੋਂ ਲੀਵਰ ਨੂੰ ਗਾਂਹ ਨੂੰ ਕਰਦੇ ਹੋ ਤੁਸੀਂ, ਆਹ ਦੇਖੋ, ਇਹ ਤੁਹਾਡਾ ਡਾਇਰੈਕਟ PTO ਦੇ ਉੱਪਰ ਚੜਿਆ ਹੋਇਆ ਹੈਗਾ ਆਪਣਾ। ਆਹ ਲਓ, ਇਦਾਂ ਘੁੰਮਣ ਲੱਗ ਪੈਂਦੀ ਇਹ ਘੁੰਮ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਨਵੇਂ ਵਲੌਗ ਦੇ ਵਿੱਚ। ਅੱਜ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਆਪਾਂ ਇੱਕ ਸਵਰਾਜ ਟਰੈਕਟਰ ਦੇ ਉੱਪਰ, ਕਿਉਂਕਿ ਇਸ ਵੀਡੀਓ ਦਾ ਮਕਸਦ ਸੀ ਬਣਾਉਣ ਦਾ ਆਪਾਂ ਆਪਣਾ ਤਾਂ ਕਿਉਂਕਿ ਕਈ ਭਰਾਵਾਂ ਦੀ ਡਿਮਾਂਡ ਆਈ ਸੀਗੀ ਵੀ ਇੱਕ ਰਿਵਰਸ PTO ਤੇ ਸਿੱਧੀ PTO ਤੇ ਗੇਅਰਾਂ ਵਾਲੀ PTO ਕਿਵੇਂ ਵਰਕ ਕਰਦੀ। ਅੱਜ ਤੁਹਾਨੂੰ ਉਸ ਟੌਪਿਕ ਤੇ ਗੱਲਬਾਤ ਕਰਾਂਗੇ, ਉਸ ਸਿਸਟਮ ਬਾਰੇ ਸਮਝਾਵਾਂਗੇ ਕਿਵੇਂ ਟਰੈਕਟਰ ਦੀ PTO ਵਰਕ ਕਰਦੀ ਆ, ਕਿਵੇਂ ਉਹ ਰਿਵਰਸ ਹੁੰਦੀ ਆ, ਕਿਵੇਂ ਗੇਅਰਾਂ 'ਚ ਹੁੰਦੀ ਆ, ਕਿਵੇਂ ਸਿੱਧੀ ਹੁੰਦੀ ਆ, ਸਾਰਾ ਤੁਹਾਨੂੰ ਇਸ ਵਲੌਗ 'ਚ ਦਿਖਾਇਆ ਜਾਊਗਾ, ਠੀਕ ਹੈ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਓ, ਕਿਉਂਕਿ ਤੁਹਾਨੂੰ ਕੁਝ ਨਾ ਕੁਝ ਆਪਾਂ ਸਿਖਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਇੱਧਰ ਆਪਣੇ ਕੋਲੇ ਖੜਾ ਅੱਠ ਸੌ ਪਚਵੰਜਾ ਸਵਰਾਜ, ਕਿਉਂਕਿ ਸਵਰਾਜ ਟਰੈਕਟਰ ਆਲਰੇਡੀ ਆਪਣੇ ਕੋਲੇ ਜ਼ਿਆਦਾ ਆਉਂਦਾ, ਜਿਸ ਕਾਰਨ ਕਰਕੇ ਫਿਰ ਆਪਾਂ ਸਵਰਾਜ ਦਾ ਹੀ ਤੁਹਾਨੂੰ ਵਰਕ ਦਿਖਾਉਂਦੇ ਹਾਂ, ਹਨਾ। ਆਓ ਨੇੜੇ ਕਰੋ, ਗੱਲਬਾਤ ਕਰਦੇ ਹਾਂ ਆਪਾਂ। ਰਿਵਰਸ PTO ਤੇ ਲਾਈਵ PTO ਕੀ ਹੈ ਇਹ? ਰਿਵਰਸ PTO ਦਾ ਤੁਹਾਨੂੰ ਰਿਵਰਸ ਦੇ ਨਾਮ ਤੋਂ ਸਮਝ ਹੀ ਗਏ ਹੋਣਗੇ, ਬੈਕ ਘੁਮਾਉਣੀ। ਕਹਿਣ ਦਾ ਮਤਲਬ ਰਿਵਰਸ PTO ਉਹ PTO ਹੁੰਦੀ ਆ ਜਿਹੜੀ ਕਿ ਗੇਅਰਾਂ ਦੇ ਵਿੱਚ ਵੀ ਚੱਲ ਸਕੇ ਤੇ ਗੇਅਰਾਂ ਦੇ ਵਿੱਚ ਬੈਕ ਵੀ ਟਰੈਕਟਰ ਘੁਮਾ ਸਕੇ, ਜਦੋਂ ਆਪਣਾ ਤੂੜੀ ਰੀਪਰ ਚੋਕ ਵਗੈਰਾ ਹੋ ਜੇ। ਕਿਉਂਕਿ ਲਾਈਵ PTO ਦਾ ਮਤਲਬ ਹੁੰਦਾਗਾ ਸਿੱਧੀ ਇੰਜਨ ਦੇ ਨਾਲ ਕਨੈਕਟ ਹੁੰਦੀ ਆ, ਉਹਨੂੰ ਲਾਈਵ PTO ਕਹਿੰਦੇ ਆ। ਲਾਈਵ ਦਾ ਮਤਲਬ ਸਿੱਧਾ। ਆਓ ਗੱਲਬਾਤ ਕਰਦੇ ਆ ਕਿਵੇਂ ਇਹਦੀ ਸਿੱਧੀ PTO ਕੰਮ ਕਰਦੀ ਹੈ, ਕਿਤੇ ਕਿਵੇਂ ਇਹਦੀ ਗੇਅਰਾਂ 'ਚ PTO ਕੰਮ ਕਰਦੀ ਆ, ਚਾਹੇ ਰਿਵਰਸ ਹੋਵੇ ਚਾਹੇ ਗੇਅਰਾਂ 'ਚ ਹੋਵੇ। ਆਓ ਗੱਲਬਾਤ ਕਰਦੇ ਆ। ਪਹਿਲਾਂ ਤੁਹਾਨੂੰ ਇਹਦਾ ਸਿਸਟਮ ਸਮਝਣਾ ਪਊਗਾ। ਦੇਖੋ, ਇਧਰੋਂ ਜਿਹੜੀ ਪਾਵਰ ਆ ਗਈ, ਮੇਨ ਸ਼ਾਫਟ ਜਿਹੜੀ ਆਪਣੀ, ਇੱਕ ਤਾਂ ਪਤਲੇ ਵਾਲੀ ਸ਼ਾਫਟ ਹੁੰਦੀ ਹੈ ਗੇਅਰ ਦੇ ਵਿੱਚ, ਇੱਕ ਹੁੰਦੀ ਹੈ ਮੋਟੇ ਵਾਲੀ। ਮੋਟੇ ਵਾਲੀ ਸ਼ਾਫਟ ਜਦੋਂ ਆਪਣੀ ਡਰਾਈਵ ਕਰਦੀ ਆ, ਉਹਦੇ ਨਾਲ ਇੱਕ ਗੇਅਰ ਘੁੰਮਦਾ ਥੱਲੇ, ਠੀਕ ਹੈ। ਜਦੋਂ ਦੋਨੇ ਗੇਅਰ ਘੁੰਮਦੇ ਆ ਤਾਂ ਉਹਦੇ ਨਾਲ ਜਿਹੜੀ ਪਾਵਰ ਮਿਲਦੀ ਆ ਆਹ ਵਾਲੀ ਸ਼ਾਫਟ ਨੂੰ, ਜਿਹੜੀ ਕਿ ਸਿੱਧੀ PTO ਦਾ ਆਪਣਾ ਕੰਮ ਕਰਦੀ ਆ। ਨੇੜੇ ਕਰਕੇ ਦਿਖਾ। ਇੱਧਰ ਸਿੱਧੀ ਸ਼ਾਫਟ ਹੁੰਦੀ ਆ, ਕਿਉਂਕਿ ਇੱਥੇ ਜਦੋਂ ਇੰਜਨ ਸਟਾਰਟ ਹੋ ਜਾਂਦਾ ਤੁਹਾਡਾ ਟਰੈਕਟਰ ਦਾ, ਉਦੋਂ ਇਹ ਘੁੰਮਣੀ ਸਟਾਰਟ ਹੋ ਜਾਂਦੀ ਹੈ ਤੇ ਬੰਦ ਨਹੀਂ ਉਦੋਂ ਹੁੰਦੀ ਗੀ।
ਹੁਣ ਗੱਲ ਕਰਦੇ ਕੰਮ ਕਿਵੇਂ ਕਰਦੀ ਹੈ। ਇੱਧਰ ਕਪਲਰ ਦਿਖਾਓ, ਇੱਕ ਇਹਦਾ ਬੈਰਿੰਗ ਪਾਇਆ ਹੁੰਦਾਗਾ ਆਹ ਵਾਲਾ ਦੇਖੋ, ਇੱਕ ਹੁੰਦੀ ਸ਼ਾਫਟ ਦੇ ਵਿੱਚ ਚੂਲ ਜਿਹੜੀ ਇਨਰ ਬਾਹਰਲੇ ਪਾਸੇ ਪੀਟੀਓ ਤੁਹਾਡੀ ਕੱਢੀ ਹੁੰਦੀ ਹੈ ਸਿੱਧੀ, ਕਿਉਂਕਿ ਇੱਥੇ ਕਨੈਕਟ ਤੇ ਡਿਸਕਨੈਕਟ ਹੁੰਦੀ ਹੈ ਸ਼ਾਫਟ ਤੁਹਾਡੀ। ਤੇ ਇੱਕ ਕਪਲਰ ਹੁੰਦਾਗਾ ਤੁਹਾਡਾ ਸੰਨ ਦੇ ਵਿੱਚ, ਜਿਹੜਾ ਕਿ ਆਪਣਾ ਆ ਦੇਖੋ ਗੇਅਰਾਂ ਨੂੰ ਸ਼ਿਫਟ ਕਰਦਾ ਵਾ, ਆ ਗੇਅਰ ਨੂੰ ਸ਼ਿਫਟ ਕਰਦਾ। ਜਦੋਂ ਮੰਨ ਲਓ ਤੁਸੀਂ ਹੁਣ ਲਾਈਵ ਪੀਟੀਓ ਕਰਦੇ ਹੋ, ਸਿੱਧਾ ਚਲਾਉਂਦੇ ਹੋ, ਤਾਂ ਇਧਰੋਂ ਲੀਵਰ ਆਪਣਾ ਗਾਂਹ ਨੂੰ ਕਰਦੇ ਹੋ ਤੁਸੀਂ, ਆ ਦੇਖੋ ਇੱਧਰ ਜਦੋਂ ਲੀਵਰ ਨੂੰ ਗਾਂਹ ਨੂੰ ਕਰਦੇ ਹੋ ਤੁਸੀਂ, ਆਹ ਦੇਖੋ, ਤੇ ਇੱਧਰ ਕਾਪਾ ਜਿਹੜਾ ਤੁਹਾਡਾ ਪਿੱਛੇ ਹਟ ਜਾਂਦਾ। ਪਿੱਛੇ ਹਟਣ ਦੇ ਨਾਲ ਜਿਹੜੀਆਂ ਅੰਦਰਲੀਆਂ ਝਰੀਆਂ, ਨੇੜੇ ਕਰਕੇ ਦਿਖਾ, ਆ ਜਿਹੜੀਆਂ ਅੰਦਰਲੀਆਂ ਝਰੀਆਂ ਆ ਆਹ ਵਾਲੀਆਂ, ਇਹ ਤੁਹਾਡੀਆਂ ਆਹ ਵਾਲੀ ਸ਼ਾਫਟ ਦੇ ਉੱਪਰ ਚੜ ਜਾਂਦੀਆਂ, ਆਹ ਸ਼ਾਫਟ ਦੇ। ਇਹਦੇ ਨਾਲ ਤੁਹਾਡਾ ਹੁੰਦਾ ਕੀ ਹੈ, ਜਿਹੜੀ ਪੀਟੀਓ ਸਿੱਧੀ ਘੁੰਮਣ ਲੱਗ ਪੈਂਦੀ ਆ ਆਪਣੀ ਡਾਇਰੈਕਟ। ਠੀਕ ਹੈ ਜੀ। ਇੱਧਰੋਂ ਮੈਂ ਘੁਮਾਉਣਾ, ਤੁਸੀਂ ਦੇਖੋ ਉਧਰ ਪੀਟੀਓ ਨੂੰ, ਇੱਧਰੋਂ ਆਪਣੀ ਜਦੋਂ ਇੱਧਰ ਪਾਵਰ ਮਿਲੀ ਤਾਂ ਇਹ ਸਿੱਧੀ ਘੁੰਮਣ ਲੱਗ ਪੈਂਦੀ ਹੈ ਇਦਾਂ। ਕਰੋ ਚੈੱਕ, ਘੁੰਮਦੀ ਹੈ ਨਾ? ਆਓ ਦਿਖਾਓ ਅੱਗੇ, ਕਿਉਂਕਿ ਜਿਹੜਾ ਇਹ ਕਪਲਰ ਆ ਇਹ ਤੁਹਾਡਾ ਡਾਇਰੈਕਟ ਪੀਟੀਓ ਦੇ ਉੱਪਰ ਚੜਿਆ ਹੋਇਆਗਾ ਆਪਣਾ। ਆਹ ਲਓ, ਇਦਾਂ ਘੁੰਮਣ ਲੱਗ ਪੈਂਦੀ, ਘੁੰਮਦੀ ਹੈ ਜਦੋਂ ਇਹ ਸ਼ਾਫਟ ਦੇ ਉੱਪਰ ਕਨੈਕਟ ਹੋਇਆ। ਹੁਣ ਗੱਲ ਕਰਦੇ ਹਾਂ ਰਿਵਰਸ ਪੀਟੀਓ। ਰਿਵਰਸ ਪੀਟੀਓ ਕਿਵੇਂ ਕੰਮ ਕਰਦੀ ਆ, ਆਓ ਦਿਖਾਈਏ। ਰਿਵਰਸ ਪੀਟੀਓ ਦੇ ਨਾਲ ਹੁੰਦਾ ਕੀ ਆ, ਤੁਸੀਂ ਆਪਣਾ ਗੇਅਰ ਪਹਿਲਾਂ ਗਾਂਹ ਨੂੰ ਪਾਇਆ ਸੀਗਾ, ਹੁਣ ਇਹਨੂੰ ਇੱਥੇ ਨਿਊਟਰਲ ਹੋ ਗਿਆ। ਨਿਊਟਰਲ ਦੇ ਵਿੱਚ ਹੁੰਦਾ ਕੀ ਆ, ਜਿਹੜੇ ਦੰਦੇ ਅੰਦਰਲੇ ਆਹ ਜਗ੍ਹਾ ਤੇ ਟੱਚ ਕਰਨ ਲੱਗ ਪੈਂਦੇ ਆ, ਆਹ ਵਾਲੇ ਇੱਥੇ, ਠੀਕ ਹੈ। ਇਹ ਤੋਂ ਬਾਅਦ ਜਦੋਂ ਤੁਸੀਂ ਰਿਵਰਸ ਪਾਉਂਦੇ ਹੋ ਤਾਂ ਇਹ ਹੁੰਦਾ ਕੀ ਆ, ਜਦੋਂ ਆਹ ਦੇਖੋ ਗਾਂਹ ਸ਼ਾਫਟ ਆਹ ਜਗ੍ਹਾ ਤੇ ਚੜ ਜਾਂਦੀ ਆ, ਆਹ ਝਰੀਆਂ ਦੇ ਉੱਪਰ, ਇਹਨਾਂ ਦੇ ਉੱਪਰ ਆਹ ਸ਼ਾਫਟ ਇਦਾਂ ਘੁੰਮਦੀ ਆ, ਇਹਨਾਂ ਦੇ ਉੱਪਰ ਚੜ ਜਾਂਦੀ ਆ। ਇਹਦੇ ਵਿੱਚ ਹੁੰਦਾ ਕੀ ਆ, ਜਦੋਂ ਟਰੈਕਟਰ ਦਾ ਗੇਅਰ ਪਾਉਂਦੇ ਆ, ਜਦੋਂ ਟਰੈਕਟਰ ਦਾ ਗੇਅਰ ਪਾਉਂਦੇ ਆਪਾਂ ਇਧਰੋਂ, ਕਿਉਂਕਿ ਮੇਨ ਆਹ ਮੇਨ ਸ਼ਾਫਟ ਆ ਇਹਦੀ, ਇਹਦੇ ਉੱਪਰ ਸਾਰੇ ਗੇਅਰ ਕਨੈਕਟ ਹੁੰਦੇ ਆ, ਤੇ ਇਹਦਾ ਕਨੈਕਟ ਹੁੰਦਾਗਾ ਆਹ ਸ਼ਾਫਟ ਦੇ ਨਾਲ। ਮੰਨ ਲਓ ਜੇ ਮੰਨ ਲਓ ਤੁਸੀਂ ਪਹਿਲਾ ਗੇਅਰ ਪਾਇਆ ਤਾਂ ਇਹਦੀ ਸਪੀਡ ਘੱਟ ਹੋਊਗੀ, ਕਿਉਂਕਿ ਪਿੰਨੀ ਨਾਲ ਅਟੈਚ ਆ ਸਿੱਧੀ। ਕਿਉਂਕਿ ਜਦੋਂ ਰਿਵਰਸ ਗੇਅਰ ਤੋਂ ਕੰਮ ਲੈਣਾ ਹੋਵੇ ਤਾਂ ਤੁਹਾਡਾ ਜਿਹੜਾ ਆਹ ਹਾਈ ਲੋ ਵਾਲਾ ਗੇਅਰ ਆ, ਹਾਈ ਦੇ ਵਿੱਚ ਤਾਂ ਆਹ ਗਾਂਹ ਚੜ ਜਾਂਦਾ ਤੇ ਦੂਜਾ ਨਿਊਟਰਲ ਹੁੰਦਾ। ਜਦੋਂ ਨਿਊਟਰਲ ਕਰਕੇ ਫਿਰ ਤੁਹਾਨੂੰ ਇਹ ਮਤਲਬ ਪੀਟੀਓ ਵਾਲਾ ਗੇਅਰ ਲਾਉਣਾ ਪੈਂਦਾ। ਹੁੰਦਾ ਕਿ ਜਦੋਂ ਪਹਿਲਾ ਗੇਅਰ ਪਾਉਂਦੇ ਆ ਤਾਂ ਇਹਦੇ ਚੱਕਰ ਸਲੋ ਹੁੰਦੇ ਆ ਤੇ ਇਹ ਸਲੋ ਤੁਹਾਡੀ ਪੀਟੀਓ ਨੂੰ ਘੁਮਾਉਂਦਾ। ਜਦੋਂ ਉਧਰੋਂ ਬੈਕ ਘੁਮਾਉਂਦੇ ਪਾਉਂਦੇ ਆ ਗੇਅਰ ਤੁਸੀਂ, ਤਾਂ ਇਹਦੇ ਚੱਕਰ ਉਲਟ ਹੋ ਜਾਂਦੇ ਬੈਕ, ਤਾਂ ਇਧਰੋਂ ਪੀਟੀਓ ਤੁਹਾਡੀ ਰਿਵਰਸ ਹੋ ਜਾਂਦੀ ਹੈ, ਠੀਕ ਹੈ। ਹੁਣ ਉਸ ਤੋਂ ਬਾਅਦ ਜੇ ਦੂਜਾ ਪਾਉਂਦੇ ਤਾਂ ਸਪੀਡ ਵੱਧ ਗਈ, ਤੀਜਾ ਪਾਉਂਗੇ ਹੋਰ ਸਪੀਡ ਵੱਧ ਗਈ, ਟਾਪ ਗੇਅਰ ਪਾਉਂਗੇ ਹੋਰ ਸਪੀਡ ਵੱਧ ਗਈ। ਉਹਦੇ ਨਾਲ ਹੁੰਦਾ ਕੀ ਹੈ, ਤੁਹਾਡੀ ਪੀਟੀਓ ਦੇ ਆਰਪੀਐਮ ਵੀ ਵੱਧਦੇ ਘਟਦੇ ਰਹਿੰਦੇ ਆ। ਇਸ ਕਾਰਨ ਕਰਕੇ ਇਹ ਤੁਹਾਡਾ ਰਿਵਰਸ ਪੀਟੀਓ ਤੇ ਲਾਈਵ ਪੀਟੀਓ ਕੰਮ ਕਰਦਾ, ਤੁਹਾਨੂੰ ਸਮਝ ਆ ਹੀ ਗਿਆ ਹੋਣਾ।
ਕਹਿਣ ਦਾ ਮਤਲਬ ਜਦੋਂ ਸ਼ਾਫਟ ਜਿਹੜੀ ਉਹ ਕਪਲੀਨ ਆ P T O ਦਾ ਇਹਦੇ ਨਾਲ ਕਨੈਕਟ ਹੋ ਜਾਂਦੀ ਆ ਤਾਂ ਤੁਹਾਡੀ ਇਹ ਲਾਈਵ P T O ਹੋ ਜਾਂਦੀ ਹੈ। ਜਦੋਂ ਇੱਥੋਂ ਉਤਰ ਕੇ ਕਪਲੀਨ ਗਾਂਹ ਵਾਲੀ ਸ਼ਾਫਟ ਤੇ ਚੱਲ ਪਈ ਚੜ੍ਹ ਜਾਂਦੀ ਆ, ਉਹਦੇ ਨਾਲ ਰਿਵਰਸ ਗੇਅਰ ਵੀ ਕੰਮ ਕਰਦਾ, ਨਾਲ ਗੇਅਰਾਂ ਦੇ ਵਿੱਚ P T O ਵੀ ਤੁਹਾਡੀ ਕੰਮ ਕਰਦੀ ਹੈ। ਠੀਕ ਹੈ, ਇਹ ਸੀ ਤੁਹਾਡਾ ਫੰਕਸ਼ਨ ਗੇਅਰਾਂ ਦਾ, ਗੇਅਰਾਂ ਦੇ ਵਿੱਚ P T O ਕੰਮ ਕਰਨ ਦਾ। ਬਾਕੀ ਆਪਾਂ ਇਸ ਟਰੈਕਟਰ ਨੂੰ ਕਿਉਂ ਖੋਲ੍ਹਿਆ ਇਹ ਤੁਹਾਨੂੰ ਦੱਸਦੇ ਹਾਂ, ਕਿਉਂਕਿ ਇਸ ਟਰੈਕਟਰ ਦੇ ਵਿੱਚ ਵੀ ਪ੍ਰੋਬਲਮ ਇਹ ਸੀ ਜਦੋਂ ਆਪਣਾ ਰਿਵਰਸ ਗੇਅਰ ਦੇ ਵਿੱਚ ਚੱਲਦਾ ਸੀਗਾ, ਮਤਲਬ ਗੇਅਰਾਂ ਦੇ ਵਿੱਚ P T O ਚ ਘੁਮਾਉਂਦੇ ਸੀ ਤਾਂ ਇਹਦੇ ਵਿੱਚ ਕਰ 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 ਦੀ ਆਵਾਜ਼ ਆਉਂਦੀ ਸੀਗੀ। ਉਹ ਕਿਉਂ ਆਉਂਦੀ ਸੀ? ਕਿਉਂਕਿ ਪਹਿਲਾਂ ਆਪਾਂ ਸੋਚਿਆ ਵੀ ਆਹ ਵਾਲਾ ਬੈਰਿੰਗ ਆ ਜਿਹੜਾ ਟੁੱਟ ਗਿਆ ਹੋਊਗਾ, ਪਰ ਲੇਕਿਨ ਹੋਇਆ ਕਿ ਇਹਦੇ ਵਿੱਚ ਜਦੋਂ ਦੇਖਿਆ ਤਾਂ ਜਿਹੜੀ ਆਹ ਕਪਲੀਨ ਸੀਗੀ ਜਿਹੜੀ ਕਿ ਆਪਣੀ ਪਿਨੀਅਨ ਨਾਲ ਅਟੈਚ ਹੁੰਦੀ ਹੈ, ਇਹਦੇ ਝਰੀਆਂ ਮਰੀਆਂ ਵਾ ਸੀ ਬਿਲਕੁਲ। ਆਹ ਦੇਖੋ, ਜਦੋਂ ਨਿਊਟਰਲ ਕਰਦੇ ਸੀਗਾ ਤੇ ਇਹ ਵਿੱਚ ਰੌਲਾ ਪਾਉਂਦੀ ਸੀਗੀ, ਤਾਂ ਜੋ ਇਹ ਟੇਪਰ ਹੋਣ ਕਾਰਨ ਕਰਕੇ ਜਿਹੜੀ ਸ਼ਾਫਟ ਆ ਵਿਚਲੀ ਇਹ ਗਾਂਹ ਨੂੰ ਧੱਕੀ ਜਾਂਦੀ ਹੈ, ਇਸ ਕਾਰਨ ਕਰਕੇ ਹੀ ਇਹ ਥੋੜ੍ਹਾ ਜਿਹਾ ਆਵਾਜ਼ ਦੀ ਪ੍ਰੋਬਲਮ ਆਉਂਦੀ ਚਿਰ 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 ਦੀ। ਤੇ ਬਾਕੀ ਤਾਂ ਆਲਰੇਡੀ ਠੀਕ ਹੀ ਆ ਹਨਾ, ਤੇ ਸਿਰਫ ਇਹ ਕਪਲੀਨ ਬਦਲਣੀ ਆ, ਬਾਕੀ ਪਾ ਕੇ ਜੈਨ ਆਪਾਂ ਇਹਨੂੰ ਫਿੱਟ ਕਰ ਦਿਆਂਗੇ ਹਨਾ। ਤੇ ਇੱਧਰ ਜਿਹੜਾ ਹਾਲੈਂਡ ਟਰੈਕਟਰ ਆਇਆ ਸੀਗਾ ਪਚਵੰਜਾ ਸੌ, ਇਹਦੇ ਵਿੱਚ ਆਪਣਾ ਜਿਹੜਾ ਆਰਮੀ ਡੋਲ ਵਗੈਰਾ ਲੀਕ ਹੋ ਗਿਆ ਸੀਗਾ ਆਹ ਵਾਲਾ, ਕਿਉਂਕਿ ਇਹ ਆਰਮੀ ਡੋਲ ਤਾਂ ਲੀਕ ਹੁੰਦਾ ਜਦੋਂ ਤੁਹਾਡੇ ਸਪੈਂਡਲ ਵਗੈਰਾ ਜਾਂ ਐਂਡ ਵਗੈਰਾ ਜਾਮ ਹੋ ਜਾਣ, ਉਦੋਂ ਇਹ ਆਰਮੀ ਡੋਲ ਦੀ ਲੀਕੇਜ ਦੀ ਪ੍ਰੋਬਲਮ ਆਉਂਦੀ ਆ। ਕਿਉਂਕਿ ਇਹਦੇ ਵਿੱਚ ਹੁੰਦਾ ਕੀ ਹੈ, ਜਿਹੜੀ ਆਹ ਵਾਲੀ ਸੀਲ ਆ ਇਹਦੇ ਵਿੱਚ ਆਹ ਖਰਾਬ ਹੋ ਜਾਂਦੀ ਹੈ, ਆਹ ਸੀਲ ਵਿੱਚ ਦੀ ਜਿਹੜਾ ਤੇਲ ਆ ਸਿੱਧਾ ਉੱਪਰ ਪਾਈਪ ਨੂੰ ਚੜ੍ਹਨ ਲੱਗ ਪੈਂਦਾ, ਜਿਹਦੇ ਨਾਲ ਇਹ ਤੁਹਾਡੀ ਪ੍ਰੋਬਲਮ ਆਉਂਦੀ ਹੈ ਲੀਕੇਜ ਦੀ। ਤੇ ਇਹ ਟਰੈਕਟਰ ਦਾ ਇਸ ਕੰਮ ਲਈ ਖੋਲ੍ਹਿਆ ਆਪਾਂ। ਬਾਕੀ ਜਿਹੜਾ ਇੱਧਰ ਆਪਣਾ ਛੱਤੀ ਤੀਹ ਆ, ਇਹ ਤਾਂ ਖੋਲ੍ਹਿਆ ਕਿਉਂਕਿ ਇਹਦੇ ਵਿੱਚ ਤੁਹਾਨੂੰ ਕੱਲ੍ਹ ਵੀਡੀਓ ਪਾਈ ਸੀ ਆਪਣੀ, ਕਿਉਂਕਿ ਭਰਾ ਨੇ ਟਰੈਕਟਰ ਲਿਆ ਸੀਗਾ, ਸਿੰਗਲ ਕਲੱਚ ਨਿਕਲ ਗਿਆ ਸੀ ਕਿਉਂਕਿ ਡਬਲ ਕਰਕੇ ਲਿਆ ਸੀਗਾ, ਪਰ ਲੇਕਿਨ ਉਹਦੇ ਲਈ ਫਿਰ ਆਪਾਂ ਹਿੱਸਾ ਇਹਦੇ ਵਿੱਚ ਆਹ ਵਾਲਾ ਐਡ ਕੀਤਾ। ਹੁਣ ਕਈ ਭਰਾਵਾਂ ਦਾ ਕੱਲ੍ਹ ਮੈਸੇਜ ਵੀ ਆਇਆ, ਯਾਰ ਰੇਟ ਦੱਸੋ ਇਹਦਾ ਕਿੰਨੇ ਦਾ ਹਿੱਸਾ ਮਿਲਿਆ। ਮਿੱਤਰੋ ਇਹ ਹਿੱਸਾ ਆਪਾਂ ਨੂੰ ਆਲਰੇਡੀ ਸਣੇ ਕਲੱਚ ਪਲੇਟਾਂ ਸਣੇ ਸਾਰਾ ਕੁਝ ਪਚਾਨਵੇਂ ਹਜ਼ਾਰ ਦਾ ਮਿਲਿਆ, ਵਿੱਚ ਸੀ ਐਨ ਐਚ ਦਾ ਕਲੱਚ ਸਾਰਾ। ਪਰ ਲੇਕਿਨ ਜਿਹੜਾ ਇਹ ਹਿੱਸਾ ਲਿਆਂਦਾ ਇਹ ਜ਼ੀਰੋ ਮੀਟਰ ਟਰੈਕਟਰ ਚੱਲਿਆ ਵਾ ਸੀ, ਬਹੁਤ ਘੱਟ ਚੱਲਿਆ ਵਾ ਸੀ। ਕਾਰਨ ਕੀ ਸੀ, ਇਹਨੂੰ ਅੱਗ ਵਗੈਰਾ ਦੀ ਲਪੇਟ 'ਚ ਆਇਆ ਵਾ ਸੀ ਹਿੱਸਾ, ਕਿਉਂਕਿ ਤੁਹਾਨੂੰ ਪਤਾ ਗਾ ਸਾਰੇ ਆ ਵੇਖੋ ਅੱਗ ਲੱਗਣ ਕਾਰਨ ਕਰਕੇ ਜੈਨ ਵਗੈਰਾ ਬਾਹਰ ਨਿਕਲ ਗਿਆ, ਸਲੈਗ ਐਨਾ ਬੌਂਡ ਵਗੈਰਾ, ਇਸ ਕਾਰਨ ਕਰਕੇ ਆਪਾਂ ਨੂੰ ਇਹ ਹਿੱਸਾ ਇੰਨੇ ਪੈਸਿਆਂ 'ਚ ਮਿਲ ਗਿਆ। ਥ੍ਰੀ ਸਪੀਡ ਹਿੱਸਾ ਗਾ, ਠੀਕ ਹੈ, ਰਿਵਰਸ P T O ਹਿੱਸਾ ਇਹ ਤੇ ਯੂਜ਼ੀ ਗੇਅਰ ਵਾਲਾ, ਠੀਕ ਆ। ਕਹਿਣ ਦਾ ਮਤਲਬ ਇਹਦੇ ਵਿੱਚ ਹੈਵੀ ਹੁੰਦਾ ਸਿਸਟਮ ਸਾਰਾ, ਇਸ ਕਾਰਨ ਕਰਕੇ ਆਪਾਂ ਜਿਹੜਾ ਇਹ ਹਿੱਸਾ ਇਸ ਜਿਹੜੇ ਛੱਤੀ ਤੀਹ ਨੂੰ ਆਪਾਂ ਲਾਵਾਂਗੇ, ਠੀਕ ਹੈ ਜੀ। ਤੇ ਬਾਕੀ ਆਪਣਾ ਜਿਹੜਾ ਮੋਗੇ ਏਰੀਏ ਤੋਂ ਆਇਆ ਸੀ ਫੋਰ ਟਰੈਕਟਰ, ਉਹ ਵੀ ਆਲਰੇਡੀ ਤਿਆਰ ਹੋ ਚੁੱਕਿਆ ਹੈਗਾ, ਤੇ ਉਹਦੀ ਵੀ ਕੱਲ੍ਹ ਨੂੰ ਤੁਹਾਨੂੰ ਵਲੌਗ 'ਚ ਦਿਖਾਵਾਂਗੇ, ਵੀਡੀਓ ਵਿਖਾਵਾਂਗੇ, ਠੀਕ ਹੈ। ਤੇ ਚਲੋ ਅੱਜ ਦੀ ਵੀਡੀਓ ਦੀ ਕਰਦੇ ਹਾਂ ਸਮਾਪਤੀ, ਆਪਾਂ ਇੱਥੇ ਹੀ ਮਿਲਾਂਗੇ ਤੁਹਾਡੇ ਨਾਲ ਹੁਣ ਨਵੇਂ ਵਲੌਗ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ।